ਫਿਲਮਾਂ ਕਾਮੇਡੀ ਤੇ ਜਾਂ ਕਿਸੇ ਥੀਮ ਦੇ ਉੱਤੇ ਬਣਦੀਆਂ, ਰਿਸ਼ਤਿਆਂ ਦੇ ਉੱਤੇ ਬਹੁਤ ਘੱਟ ਫਿਲਮਾਂ ਬਣਦੀਆਂ। ਮਾਂ ਪਿਓ ਦਾ ਰਿਸ਼ਤਾ, ਭੈਣ ਭਰਾ ਦਾ ਰਿਸ਼ਤਾ, ਭਰਾ ਭਰਾ ਦਾ ਰਿਸ਼ਤਾ, ਜਾਂ ਹੋਰ ਵੀ ਜਿੱਦਾਂ ਸਾਡੇ ਜੀਵਨ ਦੇ ਵਿੱਚ ਰਿਸ਼ਤੇ ਆਉਂਦੇ ਹੈ। ਮੈਂ ਇਹਦੇ ਵਿੱਚ ਵੈਸੇ ਮਾਮੇ ਦਾ ਰੋਲ ਕੀਤਾ ਹੈ ਤੇ ਮੈਂ ਇਹ ਵੀ ਕਹਾਂਗਾ ਕਿ ਮਾਮੇ ਤੇ ਭਾਣਜੇ ਜਾਂ ਭਾਣਜੀ ਦਾ ਰਿਸ਼ਤਾ, ਹੁਣ ਇਹ ਗੁਆਚ ਰਹੇ ਹੈ ਰਿਸ਼ਤੇ। ਇਹ ਪ੍ਰੋਡਿਊਸਰ, ਡਾਇਰੈਕਟਰ, ਰਾਈਟਰ ਇਹ ਤਾਂ ਸਾਂਭ ਰਹੇ ਹੈ, ਤੁਸੀਂ ਵੀ ਸਾਂਭਣਾ ਹੈ। ਤੁਸੀਂ ਵੀ ਇਸ ਗੱਲ ਨੂੰ ਪ੍ਰਮੋਟ ਕਰਨਾ ਹੈ ਕਿ ਇਹ ਜਿਹੜੇ ਰਿਸ਼ਤੇ ਚਾਚੇ ਭਤੀਜੇ ਦੇ, ਤਾਏ ਦੇ, ਤਾਈਆਂ ਦੇ, ਮਾਸੀਆਂ ਦੇ, ਮਾਮਿਆਂ ਦੇ, ਇਹ ਰਿਸ਼ਤੇ ਜਿਹੜੇ ਗਵਾਚ ਰਹੇ ਹੈ, ਕਾਈਂਡਲੀ ਇਹਨਾਂ ਨੂੰ ਸਾਰਿਆਂ ਨੂੰ ਤੁਸੀਂ ਸੰਜੋ ਔਰ ਇਹਨਾਂ ਨੂੰ ਆਉਣ ਵਾਲੀ ਜਿਹੜੀ ਜਨਰੇਸ਼ਨ ਹੈ ਜਾਂ ਇਸ ਵੇਲੇ ਜਿਹੜੀ ਸਾਡੀ ਜਨਰੇਸ਼ਨ ਹੈ, ਜਿਨ੍ਹਾਂ ਨੇ ਆਪਣਾ ਰਿਸ਼ਤੇਦਾਰ ਸਿਰਫ ਮੋਬਾਈਲ ਫੋਨ ਨੂੰ ਬਣਾਇਆ ਹੋਇਆ, ਮਾਂ ਪਿਓ ਵੀ ਉਹਨਾਂ ਵਾਸਤੇ ਮੋਬਾਈਲ ਫੋਨ ਹੈ, ਭੈਣ ਭਰਾ ਵੀ ਔਰ ਬਾਕੀ ਨਾਨਕੇ ਦਾਦਕੇ ਵੀ। ਮੈਂ ਬੇਨਤੀ ਕਰਾਂਗਾ ਤੁਹਾਨੂੰ ਸਾਰਿਆਂ ਨੂੰ, ਜਿਹੜੇ ਪ੍ਰੈਸ ਵਾਲੇ ਬੰਦੇ ਇੱਥੇ ਆਏ ਹੈ, ਕਿ ਕਾਈਂਡਲੀ ਇਹਨਾਂ ਰਿਸ਼ਤਿਆਂ ਨੂੰ, ਅਸੀਂ ਤਾਂ ਸਾਲ 'ਚ ਇੱਕ ਅੱਧੀ ਇਹੋ ਜਿਹੀ ਫਿਲਮ ਬਣਾਉਂਦੇ ਹੈ ਜਿਨ੍ਹਾਂ ਦੇ ਵਿੱਚ ਰਿਸ਼ਤਿਆਂ ਦੀ ਗੱਲ ਹੁੰਦੀ ਹੈ, ਤੁਸੀਂ ਵੀ ਇਸ ਚੀਜ਼ ਨੂੰ ਪ੍ਰਮੋਟ ਕਰੋ ਕਿ ਇਹ ਰਿਸ਼ਤੇ ਗੁਆਚਣੇ ਨਹੀਂ ਚਾਹੀਦੇ।